ਉਹ ਡਾਊਨਟੈਂਡ ਖਰਾਬ ਹੀ ਰਹਿੰਦੇ ਨੇ ਜਿਵੇਂ ਜਿਹਾ ਕੰਮ ਕਰਦੇ ਨੇ ਤੇ ਉਹਦੇ ਤੋਂ ਪਾਸੇ ਦੇ ਡਿਸਟ੍ਰਿਕਟ ਸਾਈਟਸ ਤੋਂ ਵੀ ਚੇਤੀ ਦਿਖ ਰਿਹਾ ਪਤਾ ਲੱਗਦਾ ਕਿ ਬਹੁਤ ਸਾਰੇ ਬੜੇ ਕਿਵੇਂ ਨਾ ਬਣਦੇ ਤੇ ਦੇਖੋ ਜੀ ਅੱਜ ਪੂਰੇ ਪੁਲਿਸ ਜ਼ਿਲ੍ਹਾ ਬਟਾਰਾ ਦੇ ਵਿੱਚ ਅਸੀਂ ਈਵਨਿੰਗ ਡੋਮੀਨੇਸ਼ਨ ਕੀਤੀ ਹੈਗੀ ਤੇ ਤੁਸੀਂ ਦੇਖ ਰਹੇ ਹੋ ਮੈਂ ਆਪ ਇੱਥੇ ਡੇਰਾ ਬਾਬਰ ਅਨਕ ਆਇਆ ਹੈਗਾ ਤੇ ਅਸੀਂ ਪੂਰੀ ਸਿਟੀ ਸੀਲਿੰਗ ਕੀਤੀ ਹੋਈ ਹੈਗੀ ਤੇ ਜਿਹੜੀ ਚੈਕਿੰਗ ਵੀ ਵਿਕਾਦਾ ਚੱਲ ਰਹੀ ਹੈਗੀ ਇਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ 1 ਐਸਪੀ 6 ਡੀਐਸਪੀ ਤੇ ਸਾਡੇ ਸਾਰੇ ਐਫਐਚਓ ਸਾਹਿਬਾਨ ਦੇ ਨਾਲ ਐਕਸਟਰਾ ਫੋਰਸ ਲਗਾ ਕੇ ਜਿਹੜੀ ਅਸੀਂ ਈਵਨਿੰਗ ਦੀ ਚੈਕਿੰਗ ਕਰ ਰਹੇ ਹੈਗੇ ਤੇ ਜਿਹੜੇ ਵੀ ਸਾਡੀ ਫੋਰਸ ਰਾਕਿਆਂ ਦੇ ਉੱਤੇ ਹੈਗੀ ਇਹਨਾਂ ਨੂੰ ਬਰੀਫ ਕੀਤਾ ਗਿਆ ਹੈ ਕਿ ਜਿਹੜੇ ਸਪੈਸ਼ਲੀ ਟੂ व्हीਲਰਸ ਆਉਂਦੇ ਆ ਕਿਸੇ ਦੇ ਮੂੰਹ ਟਕੇ ਹੋਏ ਹੈਗੇ ਆ ਜਾਂ ਹੋਰ ਜਿਹੜੇ ਗੱਡੀਆਂ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਬੈਠੇ ਉਹਨਾਂ ਨੂੰ ਜ਼ਰੂਰ ਵੈਰੀਫਾਈ ਕੀਤਾ ਜਾਵੇ ਇਹਦੇ ਵਿੱਚ ਜੇ ਕਿਸੇ ਕੋਲ ਕੋਈ ਸ਼ੱਕੀ ਵਸਤੂ ਜਾਂ ਇਲੀਗਲ ਵਸਤੂ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ ਸਰ ਵਾਦਨਾ ਤੋਂ ਬਾਅਦ ਹੀ ਮਿਲਣੇ ਮੈਂ ਉਸ ਤੇ ਉਸ ਤੇ ਬਿਲਕੁਲ ਨਹੀਂ ਬਿਲਕੁਲ ਮੈਂ ਉਸ ਤੇ ਵੀ ਆਵਾਂਗਾ ਤੁਸੀਂ ਅਸੀਂ ਉਸ ਤੋਂ ਪਹਿਲਾਂ ਵੀ ਚੈਕਿੰਗ ਹੋਈ ਹੈਗੀ ਆ ਅਸੀਂ ਦੇਖੋ ਬਹੁਤ ਪਹਿਲੇ ਸਮੇਂ ਤੋਂ ਹੀ ਇਹ ਡੇਰਾ ਬਾਬਾ ਨਾਨਕ ਜਿਹੜਾ ਹੈਗਾ ਅਸੀਂ ਸਟਾਰਟ ਕੀਤਾ ਹੈਗਾ ਅਸੀਂ ਬਟਾਲਾ ਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਅਸੀਂ ਚੈਕਿੰਗ ਕਰਦੇ ਹਾਂ ਈਵਨ ਮਾਉਂਟਡ ਫੋਰ ਜਿਹੜੀ ਐਸਓਜੀ ਹੈ ਉਹ ਵੀ ਬਾਜ਼ਾਰ ਦੇ ਵਿੱਚ ਹੁੰਦੀ ਹੈ ਠੀਕ ਹੈ ਜੀ ਇਹ ਇ tanto ਨਹੀਂ ਕਿ ਪਹਿਲਾਂ ਨਹੀਂ ਚੈਕਿੰਗ ਹੁੰਦੀ ਬਟ ਹਾਂ ਅਸੀਂ ਕੁਝ ਹੋਰ ਮੈਜ਼ਰਸ ਲਏ ਹੈਗੇ ਆ ਕਿ ਅਸੀਂ ਪੀਸੀਆਰ ਵੀ ਸਟਾਰਟ ਕਰਾਂਗੇ ਜਿਹੜੀ ਈਵਨਿੰਗ ਨਾਕਾ ਬੰਦੀ ਹੈ اسپੈਸ਼ਲੀ ਇਹ ਡੇਰਾ ਬਾਬਾ ਨਾਨਕ ਸਿਟੀ ਦੇ ਵਿੱਚ ਇੱਥੇ ਅਸੀਂ ਚੈਕਿੰਗ ਇਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗਾ ਕੁਝ ਰਿਊਮਰਸ ਮਿਸਲੀਡਿੰਗ ਇਨਫੋਰਮੇਸ਼ਨ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਫੈਲ ਰਹੀ ਹੈ ਕਿ ਜਿਹੜੀ ਪੁਲਿਸ ਹੈ ਉਹ ਬਦੀ ਕੀ ਕਰੇਗੀ ਤਾਂ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜਿਹੜਾ ਵੀ ਕੋਈ ਕ੍ਰਾਈਮ ਕਰਦਾ ਹੈਗਾ ਅਸੀਂ ਕਾਨੂੰਨ ਦੇ ਧਾਰੇ ਦੇ ਵਿੱਚ ਰਹਿ ਕੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਹਾਂ ਜੇ ਕੋਈ ਆਪਣੇ ਆਪ ਪੇਸ਼ ਹੋਣਾ ਚਾਹੁੰਦਾ ਹੈਗਾ ਤਾਂ ਉਹਨੂੰ ਵੀ ਲੋਅਟ ਆ ਫੇਸ ਕਰਨਾ ਪਏਗਾ ਬਟ ਉਹਨੂੰ ਅਸੀਂ ਰਾਹਤ ਵੀ ਦਵਾਂਗੇ ਲੋਕਾਂ ਦਾ ਇਸ ਕਾਲ ਨੂੰ ਲੈ ਕੇ ਡਰਦਾ ਜੂਰ ਮਾਹੌਲ ਹੈਗਾ ਕਿ ਅਸੀਂ ਰੋਹ ਦੇਖਦੇ ਹਾਂ ਜੀ ਦੁਕਾਨਾਂ ਕੇ 9 ਵਜੇ ਬੰਦ ਹੋ ਜਾਂਦੇ ਤੇ तकरीबन 8 ਵਜੇ ਲੋਕ ਫਤ ਚ ਜਾਂਦੇ ਨੇ ਇਹਨਾਂ ਦੀ ਵਿਸ਼ਵਾਸ ਬਹਾਲੀ ਵਾਸਤੇ ਤੁਸੀਂ ਕੀ ਕਰੋਗੇ ਬਿਲਕੁਲ ਜੀ ਤੁਸੀਂ ਦੇਖੋ ਸਾਡੇ ਐਸ ਐਚਓ ਡੀ ਐਸ ਪੀ ਤੇ ਮੈਂ ਆਪ ਵੀ ਇੱਥੇ ਡੇਰਾ ਬਾਬਾ ਨਾਨਕ ਹੀ ਹੈਗਾ ਤੇ ਮੈਂ ਪੂਰਾ ਵਿਸ਼ਵਾਸ ਦਿਲਾਉਣਾ ਹੈਗਾ ਕਿ ਜਿਹੜਾ ਇਹ ਕ੍ਰਾਈਮ ਹੋਇਆ ਇਹਨੂੰ ਵੀ ਅਸੀਂ ਜਲਦੀ ਟ੍ਰੇਸ ਕਰ ਲਾਂਗੇ ਤੇ ਅੱਗੋਂ ਪ੍ਰੀਵੈਂਸ਼ਨ ਦੇ ਲਈ ਵੀ ਜਿਹੜੇ ਅਸੀਂ ਇਹ ਸਟੱਫ ਲਏ ਹੈ ਇਹ ਲਗਾਤਾਰ ਜਾਰੀ ਰਹਿਣਗੇ ਸਰ ਵੇਖਣ ਚ ਆਇਆ ਕਿ ਡੇਰਾ ਬਾਬਾ ਨਾਲ ਪੁਲਿਸ ਥਾਣੇ ਦੇ ਵਿੱਚ ਪੁਲਿਸ ਅਵੇਲੇਬਲ ਘੱਟਿਆ ਬਹੁਤ ਜ਼ਿਆਦਾ ਉਹ 50 ਬੰਦੇ ਇਹਨਾਂ ਨੂੰ ਡਿਪੋਰਟ ਕੀਤੇ ਗਏ ਉਹ ਤੁਹਾਡੇ ਕੋਲ ਪ ਆ ਬਿਲਕੁਲ ਜੀ ਮੈਂ ਉਹਦੇ ਹੀ ਆ ਰਿਹਾ ਹੈਗਾ ਅਸੀਂ ਜਿਹੜੀ ਅੱਜ ਨਾਕਾਬੰਦੀ ਲਗਾਈ ਹੈ ਉਹ ਅਸੀਂ ਅਸੀਂ ਬਟਾਲਾ ਤੋਂ ਐਕਸਟਰਾ ਫੋਰਸ ਭੇਜ ਕੇ ਅਸੀਂ ਇੱਥੇ ਨਾਕਾਬੰਦੀ ਲਗਾਈ ਹੈ ਤੇ ਇਸੇ ਤਰ੍ਹਾਂ ਚੱਲ ਰਹੀ ਰਹੇਗੀ ਤੇ ਅਸੀਂ ਇਹਦੇ ਨਾਲ-ਨਾਲ ਹੀ ਇੱਥੇ ਪੀਸੀਆਰ ਵੀ ਸਟਾਰਟ ਕਰਾਂਗੇ ਸਪੈਸ਼ਲੀ ਈਵਨਿੰਗ ਟਾਈਮ ਜਦੋਂ ਤੱਕ ਇਹ ਬਾਜ਼ਾਰ ਜਿਹੜਾ ਉੱਪਰ ਅੰਦਰ ਖੁੱਲਾ ਰਹਿੰਦਾ ਰਹੇ ਤੁਸੀਂ ਨਹੀਂ ਚਾਹੁੰਦੇ ਕਿ ਜਿਸ ਤਰ੍ਹਾਂ ਲੋਕਾਂ ਨੂੰ ਮਤਲਬ ਇੱਥੇ ਕੋਈ ਤੁਹਾਡੀ ਪਬਲਿਕ ਮੀਟਿੰਗ ਹੋਏ ਕਿ ਇਹਨਾਂ ਅੰਦਰ ਵੀ ਨਾ ਆ ਬਿਲਕੁਲ ਜੀ ਮੈਂ ਦੇਖੋ ਪਹਿਲਾਂ ਵੀ ਆਇਆ ਸੀਗਾ ਤੇ ਕੁਝ ਵਿਅਕਤੀ ਮੈਨੂੰ ਆ ਕੇ ਬਟਾਲਾ ਵੀ ਬਿਲੇ ਸੀਗੇ ਤੇ ਮੈਂ ਹ ਕਿ ਬਾਜ਼ਾਰ ਵਾਲਿਆਂ ਦਾ ਮਿਲ ਕੇ ਇੱਕ ਵਾਰ ਮੀਟਿੰਗ ਕਰਾਂਗੇ ਉਹਨਾਂ ਦੇ ਜੋ ਸੁਝਾਅ ਹੈਗੇ ਆ ਕੁਝ ਮੈਨੂੰ ਕੌਲਾ ਵੀ ਆਈਆਂ ਸੀਗੀਆਂ ਜੋ ਜੋ ਉਹਨਾਂ ਦੇ ਸੁਝਾਅ ਆਏ ਸੀ ਉਹ ਵੀ ਇੰਪਲੀਮੈਂਟ ਕਰ ਸਰ ਇਸ ਵਾਰ ਦਾ ਤੋਂ ਬਾਅਦ ਫਿਰ ਜੀ ਕੌਲਾ ਆੜੀਆਂ ਲੋਕਾਂ ਨੇ ਲੋਕੀ ਦੁਕਾਨ ਬੰਦ ਕਰਕੇ ਬੈਠੇ ਨੇ ਇਹਦੇ ਬਾਰੇ ਕੀ ਜਿਹੜੇ ਜੀ ਇਹ ਕੋਈ ਕੌਲਾ-ਗੁਲਾ ਕਰਦੇ ਹੈਗੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਮੈਨੂੰ ਕੁਝ ਮਿਲੇ ਸੀਗੇ ਤੁਸੀਂ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਜਦੋਂ ਆ ਕੇ ਤੁਸੀਂ ਮਰਜੀ ਮੈਨੂੰ ਮਿਲ ਸਕਦੇ ਹੋ ਇਹਨਾਂ ਤੋਂ ਕੋਈ ਡਰਨ ਦੀ ਲੋੜ ਨਹੀਂ ਹੈਗੀ ਤੇ ਅਸੀਂ ਜੋ ਵੀ ਤੁਹਾਨੂੰ ਪੁਲਿਸ ਵੱਲੋਂ ਸਹਾਇਤਾ ਹੈਗੀ ਉਹ ਅਸੀਂ ਜੁਰਦਾਵਾਂਗੇ ਜਿਹੜੇ ਕੋ ਕੌਲਾ ਕਰਦੇ ਹੈਗੇ ਇਹਨ ਇਸ ਮੌਕੇ ਤੇ ਬਲਵਿੰਦਰ ਸਿੰਘ ਗੁਰਾਇਆ ਅਤੇ ਬਲਵਿੰਦਰ ਸਿੰਘ ਹਰੂਵਾਲ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਸੰਜੀਵ ਮਹਿਤਾ ਦਿਵਿਆ ਪੰਜਾਬ ਟੀਵੀ ਡੇਰਾ ਬਾਬਾ ਨਾਨਕ ਜੀ ਦੇਖੋ ਜਿਹੜਾ ਅੱਜ ਅਸੀਂ ਸਟਾਰਟ ਕੀਤਾ ਹੈਗਾ ਜਿਹੜੀ ਸਿਟੀ ਸਿਰਿੰਗ ਅਸੀਂ ਕੀਤੀ ਹੈ ਜਿੰਨੇ ਵੀ ਸਿਟੀ ਦੇ ਐਂਟਰੀ ਐਗਜ਼ਿਟ ਪੁਆਇੰਟ ਹੈਗੇ ਆ ਇਹਨਾਂ ਦੀ ਅਸੀਂ ਨਾਕਾਬੰਦੀ ਸਟਾਰਟ ਕੀਤੀ ਹੈ ਬਟ ਇਹ ਅਜੇ ਸ਼ਿਫਟਿੰਗ ਨਾਕਾਬੰਦੀ ਹੈ ਜਿੱਦਾਂ ਹੁਣ ਅੱਜ 5 ਤੋਂ ਲੈ ਕੇ 9 ਵਜੇ ਤੱਕ ਕਰਵਾਈ ਹੈ ਤਾਂ ਅਸੀਂ ਕਦੇ ਸਵੇਰੇ ਕਦੇ ਸ਼ਾਮੀ ਇਹ ਨਾਕਾਬੰਦੀ ਸਟਾਰਟ ਕਰਾਂਗੇ ਤੇ ਇਹਨੂੰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ 24 ਘੰਟੇ ਵੀ ਕਰਦੇ ਅਸ਼ਰ ਅਗੇ ਕਈ ਵਾਰ ਪੀਸੀਆ ਵੀ ਤੁਹਾਡੀ ਇਹ ਸਾਡੇ ਰੂਟਿੰਗ ਹੈਂਡਲنگ वगैरह ये वो उदे नाल वीकली ਥੋੜੀ ਬੋਰੀ ਲੋਕਲ ਕੌਨਫੀਡੈਂਸ ਹੁੰਦਾ ਸੀਗਾ ਵੀ ਆਹ ਵੀ ਵੈਜੀਟ ਕਰ ਲਈ ਕਿਤੇ ਲੇਕਿਨ ਉਹ ਹੁਣ ਕਿਤੇ ਨਜ਼ਰ ਨਹੀਂ ਆ ਬਿਲਕੁਲ ਜੀ ਉਹ ਜਿੱਦਾਂ ਮੈਂ ਕਿਹਾ ਕਿ ਅੱਜ ਅਸੀਂ ਜਿਹੜੀ ਹੈਗੀ ਆ ਸ਼ਹਿਰ ਦੇ ਇਲਾਕੇ ਤਾਂ ਪਹਿਲਾਂ ਵੀ ਲੱਗਦੇ ਸੀਗੇ ਐਸਐਚਓ ਸਾਹਿਬਾਨ ਵੱਲੋਂ ਬਟ ਅੱਜ ਅਸੀਂ ਜਿਹੜੀ ਸ਼ਹਿਰ ਦੀ ਪੂਰੀ ਸਿਟੀ ਸਿਰਿੰਗ ਕੀਤੀ ਹੈ ਐਂਟਰੀ ਐਗਜ਼ਿਟ ਤੇ ਨਾਕੇ ਲਾਏ ਆ ਤੇ ਪੀਸੀਆਰ ਵੀ ਅਸੀਂ ਸ਼ਾਮ ਨੂੰ ਐਕਸਟਰਾ ਸਟਾਰਟ ਕਰਾਂਗੇ ਸਰ ਇੱਕ ਵੀ